ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ Jot Dairy Farm ਤੇ। ਜਿਹੜੇ ਚੈਨਲ ਤੇ ਆਪਣੇ ਨਾਲ ਪਹਿਲੀ ਵਾਰ ਜੁੜੇ ਨੇ, ਆਪਣੇ ਚੈਨਲ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰ ਲਿਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਵੀਡੀਓ ਪੁੱਜਦੀ ਹੋਵੇ। ਤੇ ਆਪਣਾ ਪਿੰਡ ਮਿੱਤਰੋ Mehta, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਤੇ ਅੱਜ ਦੀ ਵੀਡੀਓ ਨਾ ਕੋਈ ਖਾਸ ਰਹਿਣ ਜਾ ਰਹੀ ਆ ਤੇ ਫਾਰਮ ਚੋਂ ਆ, ਮੱਝਾਂ ਦੇ ਫਾਰਮ ਚੋਂ। ਬਹੁਤ ਚੰਗੀਆਂ ਬਰੀਡ ਤੇ ਬਾਈ ਬਿੰਦਰ ਬਹੁਤ ਹੀ ਚੰਗੇ ਪਸ਼ੂ ਪਾਲਦਾ ਤੇ ਤਿਆਰ ਕਰਦਾ ਗਾ। ਤੇ ਕੱਟੀਆਂ ਇਹਨਾਂ ਕੋਲੇ ਅੱਜ ਦੀ ਵੀਡੀਓ ਦੇ ਵਿੱਚ ਨਾ ਵਿਕਾਊ ਨੇ ਤੇ ਤੁਹਾਨੂੰ ਜਾਣਕਾਰੀ ਬਾਕੀ ਬਾਈ ਜੱਕਦਾ ਗਾ, ਬਾਕੀ ਆਪਾਂ ਹੀ ਦੇਣੀ ਆ ਸਾਰੀ। ਬਾਈ ਨਾ ਬਾਕੀ ਨਸਲ ਤੇ ਕੰਮ ਕਰਦਾ ਗਾ, ਬਾਕੀ ਆਪਾਂ ਹੀ ਚੰਗੇ ਸੀਮਨ ਲਾਉਣੇ ਹੈਗੇ। ਤੇ ਬਹੁਤ ਪਹਿਲਾਂ ਵੀ ਆਪਣੇ ਟੀਕਿਆਂ ਦੀਆਂ ਬਹੁਤ ਕੱਟੀਆਂ ਸ਼ਾਨਦਾਰ ਆਈਆਂ ਗੀਆਂ। ਆਹ ਕੱਟੀ ਵੀ ਆਪਣੇ ਟੀਕੇ ਦੀ ਆ ਤੇ ਆ ਵੀ ਟੀਕੇ ਦੀ ਆ। ਇਹ ਮੰਨ ਕੇ ਕਨਫਰਮ ਕਰਨਾ ਬਾਕੀ ਹੈ। ਵੈਸੇ ਇਹ ਸੇਲ ਲਈ ਨਹੀਂ, ਵੈਸੇ ਦਿਖਾ ਰਹੇ ਆ ਇਹ ਤਾਂ ਕੱਟੀਆਂ। ਤੇ ਮੱਝਾਂ ਬਾਈ ਦੇ 15 ਪਲੱਸ ਮੱਝਾਂ ਨੇ ਬਾਕੀ ਦੁੱਧ ਵਾਲੀਆਂ ਤੇ ਪੂਰੀਆਂ ਚੰਗੀਆਂ ਮੱਝਾਂ ਪਾਲਦੇ ਨੇ। ਆਪਦੇ ਡੇਅਰੀ ਫਾਰਮ ਵਧੀਆ ਸੈਟਅਪ ਕਰਿਆ ਹੋਇਆ ਹੈਗਾ, ਵਧੀਆ ਦੁੱਧ ਤੇ ਕੰਮ ਹੈਗਾ। ਤੇ ਸਾਹੀਵਾਲ ਵੀ ਬੰਦਾ ਸ਼ੌਂਕ ਰੱਖਦਾ ਗਾ ਤੇ ਆ ਵੀ ਕ੍ਰੋਸ ਗਾਂ ਵੀ ਵਿਕਾਊ ਆ, ਆਹ ਸੌਰੀ ਵਿਕਾਊ ਨਹੀਂ, ਕ੍ਰੋਸ ਤੇ ਆ। ਮਨ ਇੱਕ ਬਰੀਡ ਵਾਲਾ ਕੰਮ ਹੀ ਹੋ ਜਾਂਦਾ ਤੇ ਵੀ ਬਰੀਡ ਦੇ ਹਿਸਾਬ ਨਾਲ ਵਧੀਆ ਤਿਆਰ ਕਰੀ ਜਾਂਦਾ ਬਾਈ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਜਿਹੜੀ ਮੇਨ ਗੱਲ ਆ ਤੇ ਮੇਨ ਕੱਟੀਆਂ ਦੀ। ਜਿਵੇਂ ਆਹ ਕੱਟੀ ਹੈਗੀ, ਇਹਦੀ ਕੱਟੀ ਦੀ ਉਮਰ ਹੈਗੀ ਸਿਰਫ 6 ਤੋਂ 7 ਮਹੀਨੇ। ਬਹੁਤ ਸੋਹਣੀ ਕੱਟੀ ਆ ਤੇ ਲੈਂਥ ਲੂੰਥ ਜਿਵੇਂ ਕੱਟੀਆਂ ਦੀ ਹੁੰਦੀ, ਫਾਰਮ ਵਾਲੀਆਂ ਕੱਟੀਆਂ ਦੀ ਲੈਂਥ, ਝੋਲੀ ਝਾਲੀ ਬਹੁਤ ਚੰਗੀ ਆ, ਜਿਵੇਂ ਪੂਰੀ ਚੰਗੀ ਕੱਟੀ ਆ। ਇਹ ਵੀ ਵਿਕਾਊ ਆ। ਮੁੱਲ ਬਾਈ ਕਹਿੰਦਾ ਮੈਂ ਫੋਨ ਤੇ ਕਰੂੰਗਾ, ਬਾਕੀ ਕਹਿੰਦਾ ਜਿੰਨਾ ਵੀ ਹੋ ਸਕਿਆ ਵੀ ਤੂੰ ਹੀ ਕਹਿੰਦਾ ਨੰਬਰ ਆਪਦਾ ਪਾ ਦੀ। ਮੈਂ ਕਿਹਾ ਵੀ ਭਾਈ ਆਪਾਂ ਨੂੰ ਅਗਲਾ ਕਹਿੰਦਾ ਤੈਂ ਵੇਚਣੀ ਆ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਆਪਦਾ ਨੰਬਰ ਲਾ ਦੂੰ ਸਕਰੀਨ ਤੇ ਬਾਈ, ਵੀ ਜਿਹੜੇ ਸੱਜਣ ਮਿੱਤਰਾਂ ਨੂੰ ਆ ਚੰਗੀਆਂ ਕੱਟੀਆਂ ਦੀ ਜ਼ਰੂਰਤ ਹੋਈ ਮੇਰੇ ਨਾਲ ਹੀ ਸੰਪਰਕ ਕਰ ਲਿਓ। ਤੇ ਇੱਕ ਨੰਬਰ ਕੱਟੀ ਆ ਗਈ, ਇਹ M51 ਦੀ ਆ। ਬਾਕੀ ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਇਹ ਬਾਈ ਨਾ ਡਾਕਟਰ ਤੋਂ ਲੈ ਕੇ ਆਇਆ ਸੀ ਕਿਸੇ ਤੋਂ, M51 ਦਾ ਸੀਮਨ ਲੱਗਿਆ ਹੋਇਆ ਸੀ। ਇਹਦੀ ਮਾਂ ਰੋਸੀ ਸੀਗੀ, ਮਾਂ ਤਾਂ ਕਰਕੇ ਰੋਸਾਪਣ ਜ਼ਰੂਰ ਆਇਆਗਾ। ਤੇ ਚੰਗੀ ਝੋਲੀ ਝਾਲੀ ਬਹੁਤ ਚੰਗੀ ਆ, ਫੇਸ ਫੂਸ ਬਹੁਤ ਸੋਹਣਾ ਗਾ। ਤੇ ਇਹ ਬਾਈ ਦੇ ਦੱਸਣ ਮੁਤਾਬਕ ਗੋਪੀ ਸਾਹਨ ਵਾਲੇ ਨੇ ਬਾਈ ਨੂੰ ਕੱਟੀ ਦਵਾਈ ਸੀ। ਗੋਪੀ ਦੀ ਮੰਨ ਕੇ ਮੱਝ ਕੱਟੀ ਸੀਗੀ ਤੇ ਉਹਦੇ ਮਗਰ ਇਹ ਕੱਟੀ ਆਈ ਆ, ਬਹੁਤ ਚੰਗੀ ਕੱਟੀ ਆ। ਤੇ ਜਿਹੜੇ ਸੱਜਣ ਮਿੱਤਰ ਨੂੰ ਜ਼ਰੂਰਤ ਹੋਈ, ਦੋ ਕੱਟੀਆਂ ਇੱਕ ਕੱਟਾ ਗਾ। ਇਹ ਵੀ ਬਾਈ ਕਹਿੰਦਾ ਆਪਾਂ ਵੀ ਮੰਨ ਕੇ ਚਲੋ ਐਂ ਦੇ ਦੇਣਾ ਕਿਸੇ ਮਾਲਕ ਨੂੰ, ਹਿਸਾਬ ਨਾਲ ਦੇਣਾ ਗੱਲ ਵੀ ਆਪਾਂ ਵੇਚਣਾ ਨਹੀਂਗਾ। ਥੇਮ ਕੇਰੀਆਂ ਵਾਲੇ ਬਾਈ ਦੇ ਦੱਸਣ ਮੁਤਾਬਕ ਸਮਰਾਟ ਦਾ ਗਾ। ਕੱਟੇ ਦੀ ਲੈਂਥ ਲੂੰਥ ਆਪ ਦੇਖ ਲਓ। ਬਾਕੀ ਬਾਈ ਕਹਿੰਦਾ ਆਪਾਂ ਜ਼ਿੰਦਗੀ 'ਚ ਨਾ ਕਦੇ ਕਾਟੂ 'ਚ ਚੀਜ਼ ਨਹੀਂ ਦਿੱਤੀ।
ਅੱਖ ਦੁੱਖ ਨਾਲ ਬਹੁਤ ਪਿੱਛੇ ਨੂੰ ਆਊਗੀ। ਬੱਚਿਆਂ ਦੀ ਬਹੁਤ ਸੋਹਣੀ ਲੱਗੀ, ਟੈਸਟੀਕਲ ਵੀ ਬਹੁਤ ਸੋਹਣੇ ਆ। ਥੋੜਾ ਜਿਹਾ ਕੈਮਰੇ ਤੋਂ ਬੱਚਾ ਡਰਦਾ ਗਾ। ਤੇ ਬਾਈ ਜਿਹੜੇ ਵੀ ਸੱਜਣ ਮਿੱਤਰ ਨੂੰ ਜ਼ਰੂਰਤ ਹੋਈ, ਆਪਣਾ ਪਿੰਡ ਆ Mehta, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਤੇ ਅੱਜ ਦੀ ਵੀਡੀਓ ਵਿੱਚ ਦੋ ਕੱਟੀਆਂ ਚੰਗੀਆਂ ਵਿਕਾਊ ਨੇ ਤੇ ਇੱਕ ਕੱਟਾ ਚੰਗਾ ਵਿਕਾਊ ਆ। ਤੇ ਇਹਦੇ ਸੀਮਨ ਦੀ ਇਨਫੋਰਮੇਸ਼ਨ ਕੋਈ ਨਹੀਂ। M51 ਦੀ ਕੱਟੀ ਆ, ਰੋਸ਼ੀ ਆਪ ਆ ਬਾਈ ਦੇ ਦੱਸਣ ਮੁਤਾਬਕ। ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਨੇ, ਆਪਣੇ ਚੈਨਲ ਨੂੰ ਫੋਲੋ ਤੇ ਜ਼ਰੂਰ ਸ਼ੇਅਰ ਕਰ ਦਿਓ। ਤੇ ਬਾਈ ਦੇ ਫਾਰਮ 'ਚ ਵੀ ਵੀਡੀਓ ਬਣਾ ਰਹੇ ਆ, ਪੂਰਾ ਵਧੀਆ ਸੈਟਅਪ ਹੈਗਾ। ਤੇ ਤੜਕੇ ਤੁਹਾਨੂੰ ਪਤਾ ਧਾਰਾਂ ਧੂਰਾਂ ਚੋ ਕੇ ਬਾਈ ਮਿਹਨਤ ਬਹੁਤ ਕਰਦੇ ਨੇ, ਦੋ ਭਰਾ ਨੇ ਤੇ ਪੂਰੇ ਚੰਗੇ ਪਸ਼ੂ ਤਿਆਰ ਕਰੇ ਹੋਏ ਨੇ, ਵਧੀਆ ਸੈਟਅਪ ਬਣਾਇਆ ਹੋਇਆ, ਪੂਰਾ ਵਧੀਆ ਸ਼ੈੱਡ ਵਗੈਰਾ ਪਾਇਆ ਹੋਇਆ। ਤੇ ਸੇਲ ਪਰਚੇਜ ਦਾ ਇਹਨਾਂ ਦਾ ਕੋਈ ਕੰਮ ਨਹੀਂ, ਘਰੇਲੂ ਪਰਿਵਾਰ ਹੈਗਾ, ਚੰਗੇ ਦੁੱਧ ਵਾਲੇ ਪਸ਼ੂ ਪਾਲਦਾ ਬਾਈ। ਤੇ ਬਾਕੀ ਜਿਹੜੇ ਵੀ ਸੱਜਣ ਮਿੱਤਰ ਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਨਵੇਂ ਮੁੰਡੇ ਜਿਹੜੇ ਬੰਦੇ ਨੇ ਬਾਹਰ ਜਾਣ ਦੀ ਸੋਚ ਰਹੇ ਨੇ, ਇੱਥੇ ਹੀ ਰਹਿ ਕੇ ਜਿਵੇਂ ਚੰਗੇ ਜਾਨਵਰ ਤਿਆਰ ਕਰ ਸਕਦਾ। ਬਾਕੀ ਬਾਈ ਕਹਿੰਦਾ ਇਦੂੰ ਬਾਅਦ ਲਾਟ ਦਿਖਾ ਦਿੰਨੇ ਆ, ਕਹਿੰਦਾ ਆਹ ਕੱਟੀ ਵੀ ਦੇ ਹੀ ਦੇਵਾਂਗੇ ਵੈਸੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਕੱਟਾ ਬਾਈ ਸ਼ੌਂਕ ਨੂੰ ਤਿਆਰ ਕਰਦਾ ਇੱਕ ਕੱਟਾ, ਆਹ ਦੇਖੋ ਸ਼ੌਂਕ ਨੂੰ ਲਿਆਇਆ, ਬਹੁਤ ਚੰਗਾ ਕੱਟਾ ਗਾ। ਟੈਸਟੀਕਲ ਵਗੈਰਾ ਦੇਖੋ, ਬਹੁਤ ਚੰਗਾ ਕੱਟਾ। ਬਾਕੀ ਬਰੀਡ ਦਾ ਮੁੱਲ ਨਹੀਂ ਹੁੰਦਾ ਹਨਾ। ਤੇ ਬਾਕੀ ਸੱਜਣ ਮਿੱਤਰਾਂ ਦੇ ਸਾਹਮਣੇ ਆ, ਜਿਹਨੂੰ ਵੀ ਸੱਜਣ ਨੂੰ ਕਿਸੇ ਨੂੰ ਕੱਟਿਆਂ ਦੀ ਜ਼ਰੂਰਤ ਹੋਈ ਜਾਂ ਕੱਟੇ ਦੀ ਉਹਦੀ ਜ਼ਰੂਰਤ ਹੋਈ, ਬਾਈ ਕਹਿੰਦਾ ਆਪਾਂ ਦੇ ਦਾਂਗੇ। ਤੇ ਆਪਣੇ ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ। ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।